ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਤੁਸੀਂ ਵੇਖ ਰਹੇ ਹੋ Katha Gurbani Vichar। ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਜ਼ਰੂਰ ਦਬਾ ਲਵੋ, ਤਾਂ ਕਿ ਹਰ ਇੱਕ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਅਤੇ ਨਾਲ ਹੀ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਪਿਆਰੀ ਸਾਧ ਸੰਗਤ ਜੀ, ਪੈਸਾ, ਬਰਕਤ, ਕਾਮਯਾਬੀ ਅੱਜ ਕੱਲ੍ਹ ਹਰ ਕੋਈ ਚਾਹੁੰਦਾ ਹੈ। ਹਰ ਇੱਕ ਬੰਦਾ ਇਹ ਕੋਸ਼ਿਸ਼ ਕਰਦਾ ਹੈ ਕਿ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਕਿਸੇ ਚੀਜ਼ ਦੀ ਥੋੜ ਨਾ ਰਹੇ। ਅੱਜ ਤੁਹਾਨੂੰ ਐਵੇਂ ਦੀਆਂ ਦੋ ਚੀਜ਼ਾਂ ਬਾਰੇ ਦੱਸਾਂਗੇ ਜੋ ਪਤੀ ਪਤਨੀ ਆਪਣੇ ਕੋਲ ਰੱਖ ਲੈਣ ਤਾਂ ਬਾਕੀ ਸਭ ਕੁਝ ਚੀਜ਼ਾਂ ਉਹਨਾਂ ਕੋਲ ਆਪਣੇ ਆਪ ਚੱਲ ਕੇ ਆਉਣਗੀਆਂ। ਬੇਨਤੀ ਹੈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਸਭ ਤੋਂ ਪਹਿਲਾਂ ਹੈ ਜੀ, ਪਤੀ ਪਤਨੀ ਨੂੰ ਇੱਕ ਦੂਜੇ ਦਾ ਆਦਰ ਮਾਣ ਜ਼ਰੂਰ ਕਰਨਾ ਚਾਹੀਦਾ ਹੈ, ਇੱਕ ਦੂਸਰੇ ਨੂੰ ਇੱਜ਼ਤ ਦੇਣੀ ਚਾਹੀਦੀ ਹੈ। ਛੋਟੀਆਂ-ਮੋਟੀਆਂ ਲੜਾਈਆਂ ਤਾਂ ਹਰ ਘਰ ਵਿੱਚ, ਹਰ ਰਿਸ਼ਤੇ ਵਿੱਚ ਹੁੰਦੀਆਂ ਨੇ, ਪਰ ਆਪਾਂ ਨੂੰ ਉਹਨਾਂ ਲੜਾਈਆਂ ਨੂੰ ਤਮਾਸ਼ਾ ਨਹੀਂ ਬਣਾਉਣਾ। ਕਮਰੇ ਵਿੱਚ ਆਪਣੀ ਲੜਾਈ ਨੂੰ ਖਤਮ ਕਰੋ। ਜੇ ਇੱਕ ਨੂੰ ਗੁੱਸਾ ਆਇਆ ਤਾਂ ਦੂਜਾ ਚੁੱਪ ਕਰ ਜਾਵੋ। ਰਿਸ਼ਤਾ ਦੋਹਾਂ ਦਾ ਜੁੜਿਆ ਹੈ ਤੇ ਦੋਹਾਂ ਨੇ ਹੀ ਬਰਾਬਰ ਇਸ ਨੂੰ ਨਿਭਾਉਣਾ ਹੈ। ਇਹ ਦੋਵਾਂ ਦੀ ਜ਼ਿੰਮੇਵਾਰੀ ਹੈ ਕਿ ਇੱਕ ਦੂਜੇ ਦੀ ਗੱਲ ਸਹਿਣ ਦਾ, ਕਹਿਣ ਦਾ ਹੱਕ ਬਰਾਬਰ ਹੈ। ਇਸ ਵਿੱਚ ਕਿਸੇ ਥਾਂ ਉੱਚੀ ਨੀਵੇਂ ਨਹੀਂ। ਨਾ ਪਤੀ ਰੋਹਬ ਮਾਰ ਸਕਦਾ ਪਤਨੀ ਤੇ ਤੇ ਨਾ ਪਤਨੀ ਪਤੀ ਤੇ। ਸੋ ਆਪਣੀ ਲੜਾਈ ਨੂੰ ਆਪ ਹੀ ਖਤਮ ਕਰਨਾ ਹੈ। ਲੋਕਾਂ ਨੂੰ ਤਮਾਸ਼ਾ ਨਾ ਦਿਖਾਓ। ਲੜਾਈ ਝਗੜੇ ਹੀ ਘਰ ਦੀ ਸੁੱਖ ਸ਼ਾਂਤੀ ਬਰਕਤ ਨੂੰ ਖਤਮ ਕਰਦੇ ਨੇ। ਦੂਜੀ ਚੀਜ਼ ਹੈ ਵਿਸ਼ਵਾਸ। ਪਤੀ ਪਤਨੀ ਦਾ ਰਿਸ਼ਤਾ ਵਿਸ਼ਵਾਸ ਦਾ, ਯਕੀਨ ਦਾ, ਭਰੋਸੇ ਦਾ ਰਿਸ਼ਤਾ ਹੈ। ਸਾਨੂੰ ਇੱਕ ਦੂਜੇ ਨੂੰ ਵਿਸ਼ਵਾਸ ਬਣਾਉਣਾ ਪਏਗਾ ਤਾਂ ਹੀ ਇਹ ਰਿਸ਼ਤਾ ਨਿਭੇਗਾ। ਤੇ ਉਹਨਾਂ ਦੋਵਾਂ ਦਾ ਇਹ ਫਰਜ਼ ਵੀ ਬਣਦਾ ਹੈ ਕਿ ਵਿਸ਼ਵਾਸ ਦਾ ਮਤਲਬ ਇਹ ਵੀ ਨਹੀਂ ਕਿ ਇੱਕ ਅੱਖਾਂ ਬੰਦ ਕਰਕੇ ਵਿਸ਼ਵਾਸ ਕਰੇ ਤੇ ਦੂਜਾ ਇਸ ਗੱਲ ਦਾ ਫਾਇਦਾ ਚੁੱਕੇ। ਫਰਜ਼ ਦੋਵਾਂ ਦਾ ਹੈ ਕਿ ਵਿਸ਼ਵਾਸ ਦੀ ਇਸ ਡੋਰ ਨੂੰ ਨਾ ਟੁੱਟਣ ਦੇਣ। ਜੇ ਪਤੀ ਪਤਨੀ ਦਾ ਪਿਆਰ ਹੈ, ਘਰ ਵਿੱਚ ਕਲੇਸ਼ ਨਹੀਂ, ਤਾਂ ਉਹ ਘਰ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿ ਸਕਦੀ। ਧਨ ਦੌਲਤ, ਸੁੱਖ ਸਮਰਿੱਧੀ, ਖੁਸ਼ੀ ਵੀ ਉੱਥੇ ਹੀ ਆਉਂਦੀ ਏ ਜਿੱਥੇ ਪਿਆਰ ਹੁੰਦਾ ਹੈ, ਇੱਜ਼ਤ ਹੁੰਦੀ ਏ, ਮਾਨ ਸਨਮਾਨ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।